ਹਾਂਜੀ ਬਾਈ, ਇੱਕ ਤੁਹਾਨੂੰ ਸਭ ਨੂੰ ਪਤਾ ਹੈ, ਕੱਲ੍ਹ ਬਾਈ ਅਨਮੋਲ ਕਵਾਤਰੇ ਦੇ ਪੇਜ ਤੇ ਬਾਈ ਗੁਲਾਬ ਸਿੱਧੂ ਦੀ ਇੰਟਰਵਿਊ ਆਈ ਹੈ, ਜੋ ਕਿ ਸਾਰੀ ਉਹਨਾਂ ਦੀ ਜਿੰਨੀ ਵੀ ਟੀਮ ਹੈ, ਬਾਈ ਜੌਂਟੀ, ਭਿੰਦਰ, ਆਤਰ ਬਾਈ ਤੇ ਬਿੰਦਰ ਬਾਬਾ ਬਾਈ ਤੇ ਅਮ, ਪਟਿਆਲੇ ਵਾਲਾ ਬਾਈ ਤੇ ਸਾਰੇ ਬਾਈ ਗੁਲਾਬ, ਇਹਨਾਂ ਦੀ ਛੀਆਂ ਸੱਤਾਂ ਦੀ ਰਸ਼ੀ ਬਾਈ ਸਿਆਲ ਵਾਲਾ, ਇਹਨਾਂ ਦੀ ਸਾਰਿਆਂ ਦੀ ਅ, ਇੱਕ ਪੋਡਕਾਸਟ ਆਈ ਆ ਬਾਈ ਅਨਮਾ ਅਨਮੋਲ ਕਵਾਤਰੇ ਦੇ ਪੇਜ ਤੇ, ਤੇ ਬਹੁਤ ਸੋਹਣੀ ਪੋਡਕਾਸਟ ਹੈ। ਤੇ ਮਤਲਬ ਇੰਨਾ ਖੁਸ਼ ਤੇ ਇੰਨਾ ਮਤਲਬ ਆਪਸ 'ਚ ਇਕੱਠੇ ਰਹਿਣ ਦਾ ਉਹਨਾਂ ਨੇ ਇੱਕ ਸੰਦੇਸ਼ ਵੀ ਦਿੱਤਾ ਵੀ ਜੇ ਆਪਾਂ ਮੁੱਢ ਤੋਂ ਇਕੱਠੇ ਰਹਾਂਗੇ ਤਾਂ ਐਂਡ ਤੱਕ ਆਪਣੀ ਯਾਰੀ ਦੀ ਮਿਸਾਲ, ਤਾਂ ਆਪਦੀਆਂ ਭਾਬੀਆਂ ਨੂੰ ਵੀ ਭੈਣਾਂ ਸਮਝਣਾ। ਤੇ ਬਹੁਤ ਸੋਹਣਾ ਮੈਸੇਜ ਵੀ ਹੈ ਤੇ ਬਹੁਤ ਸੋਹਣਾ ਉਹਨੂੰ ਖੁਸ਼ੀ ਨਾਲ ਜ਼ਾਹਿਰ ਵੀ ਕਰਿਆ। ਤਾਂ ਉਹਨਾਂ ਦਾ ਇੱਕ ਸੰਦੇਸ਼ ਵੀ ਹੈ ਵੀ ਆਪਾਂ ਨੂੰ ਯਾਰ ਇਕੱਠੇ ਰਹਿਣਾ ਚਾਹੀਦਾ ਹੈ। ਜੇ ਆਪਾਂ ਅੱਜ ਛੋਟੇ ਹਾਂ, ਕੱਲ੍ਹ ਨੂੰ ਆਪਾਂ ਵੱਡੇ ਹੋਵਾਂਗੇ, ਤਾਂ ਇਕੱਠੇ ਰਹਿਣ 'ਚ ਬਲ ਹੈ। ਤੇ ਅਸੀਂ ਵੀ ਜਿਵੇਂ ਹੁਣ ਤੁਹਾਡੇ ਸਾਹਮਣੇ ਦੋਏ ਭਾਈਆਂ ਨੇ ਇਕੱਠੇ ਰਹਿ ਕੇ ਆਪਦਾ ਛੋਟੇ ਤੋਂ ਵੱਡਾ ਕਰਿਆ, ਤਾਂ ਉਹ ਬਾਈ ਨੇ ਵੀ ਜਿਵੇਂ ਸੰਦੇਸ਼ ਦਿੱਤਾ ਵੀ ਇਕੱਠੇ ਰਹਿਣ ਨਾਲ ਆਪਣਾ ਕਾਰੋਬਾਰ ਸਦਾ ਵੱਧਦੇ ਨੇ। ਤੇ ਬਾਕੀ ਬਾਈ ਦਾ ਹੋਰ ਵੀ ਹੈ ਯਾਰ, ਉਹਦਾ ਸੁਭਾਅ ਇੰਨਾ ਕੁ ਘੈਂਟ ਹੈ, ਇੰਨਾ ਮ- ਮਤਲਬ ਇੱਕ ਪਾਸੇ ਤਾਂ ਉਹਦੇ ਨਾਲ ਸੌ ਕਿੱਲੇ ਵਾਲਾ ਖੜ੍ਹਿਆ ਹੋਵੇ, ਇੱਕ ਪਾਸੇ ਉਹਦੇ ਨਾਲ ਪੰਜ ਛੇ ਕਿੱਲਿਆਂ ਵਾਲਾ ਖੜ੍ਹਿਆ ਹੋਵੇ, ਤੇ ਬਾਈ ਪੰਜ ਛੇ ਕਿੱਲਿਆਂ ਵਾਲੇ ਨੂੰ ਇੰਨਾ ਚਾਹੁੰਦਾ ਹੈ, ਆਮ ਜਿਹੜਾ ਘਰੋਂ ਠੀਕ ਹੈ, ਤੇ ਸੌ ਕਿੱਲੇ ਵਾਲੇ ਨਾਲ ਉਹਨੂੰ ਉਹ ਉਹ ਦੱਸਦਾ ਵੀ ਮੈਨੂੰ ਬਾਈ ਜਿਹੜੇ ਵੱਡੇ ਨੇ ਪਹਿਲਾਂ ਹੀ ਘਰੋਂ ਤਾਕੜੇ ਨੇ ਵੀ ਉਹ ਤਾਂ ਹੈ ਹੀ ਤਾਕੜੇ, ਜਿਹੜੇ ਗਰੀਬੀ 'ਚੋਂ ਉੱਠ ਕੇ ਤਕੜੇ ਹੋਏ ਨੇ ਉਹ ਮੈਨੂੰ ਬਹੁਤ ਪਿਆਰੇ ਲੱਗਦੇ ਨੇ। ਤੇ ਮੈਂ ਬਾਈ ਨੂੰ, ਮੈਨੂੰ ਬਾਈ ਸਪੈਸ਼ਲ ਆਪਾਂ ਜਦੋਂ ਹਜ਼ੂਰ ਸਾਹਿਬ ਗਿਆ ਪਾਤੜਾਂ ਮਿਲਣ ਵਾਸਤੇ ਬੁਲਾਇਆ, ਤਾਂ ਮੈਨੂੰ ਮਤਲਬ ਇੰਨਾ ਬਾਈ ਦਾ ਇੰਨਾ ਮੋਹ ਪਿਆਰ ਹੈ ਬਾਈ ਨਾਲ। ਤੇ ਕਈ ਤਾਂ ਚਲੋ ਫੇਸਬੁੱਕਾਂ 'ਤੇ ਜੱਗ ਜ਼ਾਹਰ ਕਰ ਦਿੰਦੇ ਨੇ ਦੱਸ ਕੇ, ਜਾਂ ਕੋਈ ਕਿਵੇਂ ਦੱਸ ਦਿੰਦਾ, ਕੋਈ ਕਿਵੇਂ ਵੀ ਜ਼ਾਹਰ ਕਰ ਵੀ ਮੈਂ ਤੈਨੂੰ ਪਿਆਰ, ਬਾਈ ਆਪਣਾ ਪਰ ਇੰਨਾ ਦਿਲੋਂ ਪਿਆਰ ਹੈ। ਮੇਰੀਆਂ ਛੋਟੀਆਂ ਛੋਟੀਆਂ ਕੁੜੀਆਂ ਵੀ ਇੰਨਾ ਪਿਆਰ ਕਰਦੀਆਂ ਨੇ ਬਾਈ ਨੂੰ, ਮੈਨੂੰ ਰੋਜ਼ ਕਹਿਣਗੀਆਂ, ਪਾਪਾ ਗੁਲਾਬ ਬਾਈ ਚਾਚੂ ਕਦੋਂ ਆਊਗਾ, ਮੈਨੂੰ ਤੁਸੀਂ ਸਾਨੂੰ ਕਦੋਂ ਲੈ ਕੇ ਜਾਓਗੇ। ਵੀ ਮੇਰੇ ਬੱਚੇ ਵੀ ਇੰਨਾ ਪਿਆਰ ਕਰਦੇ ਨੇ, ਮੇਰੀ ਮਾਤਾ ਵੀ, ਮਤਲਬ ਬਾਈ ਦਾ ਸਿਰਫ ਇੱਕ ਨੇਚਰ ਦੇਖ ਕੇ, ਇੱਕ ਬਾਈ ਗਰੀਬੀ 'ਚੋਂ ਉੱਠ ਕੇ ਦੇਖ ਕੇ, ਕਿਉਂਕਿ ਅਸੀਂ ਵੀ ਬਹੁਤ ਤਨ 'ਤੇ ਹੰਢਾਇਆ, ਅੱਜ ਵਧੀਆ ਰੋਟੀ ਖਾਣ ਜੋਗੇ ਹੋਏ ਹਾਂ ਚਲੋ, ਪਰ ਉਹਦਾ ਸੁਭਾਅ ਦੇਖ ਕੇ ਵੀ ਉਹ ਅੱਜ ਵੀ ਉਹਦੀ ਉਹਦਾ ਪਰਿਵਾਰ ਕੋਈ ਪੈਰ ਨਹੀਂ ਛੱਡੇ, ਉਹਦਾ ਪਰਿਵਾਰ ਵੀ ਅੱਜ ਉਵੇਂ ਹੀ ਹੈ ਜਿਵੇਂ ਪਹਿਲਾਂ ਸੀ, ਕੋਈ ਅੱਡ ਤੋਂ ਨਹੀਂ ਬਣਿਆ, ਬਾਪੂ ਵੀ ਉਵੇਂ ਹੀ ਹੈ, ਬੇਬੇ ਵੀ ਵਿਚਾਰੀ ਉਵੇਂ ਹੀ ਹੈ ਜਿਵੇਂ ਆਪਣੇ ਪਿੰਡਾਂ 'ਚ ਆਮ ਹੁੰਦੇ ਨੇ, ਅਤੇ ਨਾਲ ਜਿਹੜੇ ਯਾਰ ਦੋਸਤ ਨੇ ਉਹ ਵੀ ਉਵੇਂ ਹੀ ਨੇ, ਅਤੇ ਆਪ ਵੀ ਬਾਈ ਉਵੇਂ ਹੀ ਹੈ। ਨਹੀਂ ਅੱਜ ਬਾਈ ਕੋਲੇ ਇੰਨਾ ਕੁਛ ਆ ਯਾਰ, ਜਿਵੇਂ ਬਾਈ ਸਿੱਧੂ ਮੂਸੇਵਾਲਾ ਤੀ ਆ ਦੇਖ ਬਾਈ ਦੀਆਂ ਜਿਹਦੀਆਂ ਲੱਤਾਂ ਟੁੱਟੀਆਂ ਉਹਨੂੰ ਨਾਲੇ ਰੱਖਦਾ, ਵੀ ਇਹਨਾਂ ਨਾਲ ਵੱਡੇ ਵੱਡੇ ਮੁਲਾਜ਼ਮਾਂ ਦੇ ਵੱਡੇ ਵੱਡੇ ਘਰ ਕਾ ਘਰਾਂ ਦੇ ਕਾਕੇ ਜਿਹੜੇ ਨਾਲ ਰਹਿਣ ਨੂੰ ਹਰ ਟਾਈਮ ਤਰਸਦੇ ਨੇ, ਪਰ ਬਾਈ ਦੀ ਸੋਚ ਇੰਨੀ ਚੰਗੀ ਆ ਯਾਰ ਵੀ ਆਪਾਂ ਕਹਿ ਨਹੀਂ ਸਕਦੇ। ਦੇਖੋ ਕਹਿਣ ਨਾਲ ਕੋਈ ਵੱਡਾ ਨਹੀਂ ਹੋ ਸਕਦਾ, ਆਪਾਂ ਦੇਖਦੇ ਹਾਂ ਇਹ ਇੰਨਾ ਬਾਈ ਘੈਂਟ ਇਨਸਾਨ ਹੈ ਨਾ, ਇੰਨਾ ਯਾਰ ਬ- ਮੂੰਹ 'ਚ ਸ਼ਬਦ ਹੀ ਨਹੀਂ ਕੋਈ। ਤੇ ਮੇਰਾ ਇੰਨਾ ਬਾਈ ਨਾਲ ਦਿਲੋਂ ਪਿਆਰ ਹੈ, ਇੰਨਾ ਜ਼ਿਆਦਾ, ਕੰਮਾਂ ਕਾਰਾਂ ਦੇ ਰੁਝੇਵਿਆਂ ਕਰਕੇ ਚਲੋ ਆਪਣੇ ਤੋਂ ਜਾਇਆ ਨਹੀਂ ਜਾਂਦਾ ਉਨਾ, ਪਰ ਬਾਈ ਨਾਲ ਇੰਨਾ ਜ਼ਿਆਦਾ ਮੋਹ ਹੈ ਨਾ ਵੀ ਬਸ ਮੇਰਾ ਉਹਦਾ ਸਿਰ ਹਰ ਟਾਈਮ ਉਹਦੇ ਕਦਮਾਂ 'ਚ ਹੈ। ਅਤੇ ਚਲੋ ਨਾਲੇ ਬਾਈ ਦਾ ਕਿੱਤਾ ਅੱਡ ਹੈ, ਮੇਰਾ ਅੱਡ ਹੈ, ਪਰ ਊਈਂ ਯਾਰ ਉਹਦੇ ਨਾਲ ਇੰਨਾ ਪਿਆਰ ਹੈ ਮੇਰਾ, ਮੇਰਾ ਜੀਅ ਕਰੇ ਵੀ ਮੇਰੇ ਤੋਂ ਉਹ ਕੁਛ ਵੀ ਕਾਲਜਾ ਵੀ ਮੰਗੇ ਉਹ ਵੀ ਦੇ ਦਈਏ ਆਪਾਂ। ਇੱਕ ਟਾਈਮ ਕਹੇ ਵੀ ਤੇਰਾ ਬਾਈ ਮੈਨੂੰ, ਚਲੋ ਪਰਮਾਤਮਾ ਉਹਨੂੰ ਉਮਰ ਲਾਵੇ, ਲੰਮੀਆਂ ਉਮਰਾਂ ਬਖਸ਼ੇ, ਬਾਈ ਦੀਆਂ ਚੜ੍ਹਾਈਆਂ ਸਦਾ ਰਹਿਣ। ਅਤੇ ਬਾਈ ਨਾਲ ਬਹੁਤ ਦਿਲੋਂ ਪਿਆਰ ਹੈ ਯਾਰ, ਇੰਨਾ ਚਾਹੁੰਦਾ ਮੈਂ, ਇੰਨਾ ਚਾਹੁੰਦਾ ਮੈਂ ਸਾਰਾ ਦਿਨ ਉਹਦੀਆਂ ਵੀਡੀਓ ਦੇਖਣੀਆਂ ਨੇ ਬਾਈ ਦੀਆਂ, ਸਾਰਾ ਦਿਨ। ਪਹਿਲਾਂ ਨਹੀਂ ਤੀ ਬਸ ਮੈਨੂੰ ਦੋ ਕੁ ਮਹੀਨਿਆਂ ਤੀ ਜਦੋਂ ਮੈਨੂੰ ਗਾਣੇ ਚੰਗੇ ਲੱਗਣ ਲੱਗੇ, ਬਸ ਫਿਰ ਮੈਂ ਉੱਦਣ ਦਾ ਉਸੇ ਦੀ ਦੇਖਦਾ, ਹੋਰ ਕਿਸੇ ਦਾ ਨਹੀਂ। ਅਤੇ ਮੈਨੂੰ ਬਹੁਤ ਬਾਈ ਘੈਂਟ ਲੱਗਦਾ ਅਤੇ ਇੰਨਾ ਨੇਚਰ ਦਾ ਅਤੇ ਇੰਨਾ ਵਧੀਆ, ਬਸ ਸ਼ਬਦ ਹੀ ਨਹੀਂ ਕੋਈ ਯਾਰ। ਅਤੇ ਲਵ you ਆ ਬਾਈ ਗੁਲਾਬ ਸਿੱਧੂ ਨੂੰ। ਬਾਈ ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ। ਸਾਡੀ ਮਾਤਾ ਜੀ, ਸਾਡੇ ਬਾਪੂ ਇੰਨਾ ਘੈਂਟ ਬਾਈ ਹੈ ਅਤੇ ਬਸ ਕੋਈ ਸ਼ਬਦ ਨਹੀਂ ਬਾਈ। ਮੇਰੇ ਬੱਚੇ ਵੀ ਤੈਨੂੰ ਬਹੁਤ ਪਿਆਰ ਕਰਦੇ ਨੇ ਅਤੇ ਮੇਰੀਆਂ ਦੋਏ ਕੁੜੀਆਂ, ਮੇਰੀ ਮਾਤਾ, ਚਲੋ ਜੋ ਪਰਮਾਤਮਾ ਨੇ ਆਪਣੇ 'ਤੇ ਮੁਸੀਬਤ ਪਾ ਰੱਖੀ ਹੈ। ਮੈਂ ਵੀ ਬਾਈ, ਬਾਪੂ ਮੇਰਾ ਡੈਡੀ ਪੂਰਾ ਹੋ ਗਿਆ ਤੀਆ, ਮਾਤਾ ਨੂੰ ਮੇਰੀ ਨੂੰ ਕੈਂਸਰ ਹੈ, ਭੈਣ ਮੇਰੀ ਮੈਂਟਲੀ ਅਪਸੈਟ ਹੈ ਦਿਮਾਗ ਤੋਂ, ਅਤੇ ਉਹਨਾਂ ਮਾਂ ਅਤੇ ਮੇਰੀ ਭੈਣ ਦੀ ਦੋਵਾਂ ਦੀ ਅਸੀਂ ਦੋਏ ਮੇਰੇ ਘਰ ਦੀ ਅਤੇ ਮੈਂ ਸੇਵਾ ਕਰਦੇ ਹਾਂ। ਅਤੇ ਮੇਰੀਆਂ ਕੁੜੀਆਂ ਨੇ ਛੋਟੀਆਂ ਅਤੇ ਮੈਂ ਹੀ ਕਮਾਉਣ ਵਾਲਾ, ਇੱਕ ਮੇਰਾ ਭਾਈ ਹੈ, ਦੂਜਾ ਮਾਸੀ ਦਾ ਮੁੰਡਾ ਚਾਚੇ ਦਾ ਵੀ ਹੈ, ਅਤੇ ਅਸੀਂ ਇਹ ਸਾਰਾ ਕਰਦੇ ਹਾਂ। ਵੀ ਤਨ 'ਤੇ ਹੰਢਾ ਬਹੁਤ ਰਿਹਾ, ਪਰ ਹੌਸਲਾ ਨਹੀਂ, ਤੁਹਾਡੇ ਵਰਗਿਆਂ ਨੂੰ ਦੇਖ ਕੇ ਜਿਵੇਂ ਤੁਸੀਂ ਦੱਸਦੇ ਵੀ ਹੌਸਲਾ ਨਹੀਂ ਡੇਗਣਾ ਚਾਹੀਦਾ, ਬੰਦੇ ਨੂੰ ਲੱਗਿਆ ਰਹਿਣਾ ਚਾਹੀਦਾ। ਤਾਂ ਅਸੀਂ ਲੱਗ ਰਹੇ ਹਾਂ, ਲੱਗੇ ਰਹਿੰਦੇ ਹਾਂ, ਪੈਸਾ ਚੜ੍ਹਿਆ ਉਤਰ ਜਾਂਦਾ, ਆਪਦੀ ਚਾਲ ਚੱਲੀ ਜਾਂਦੇ ਹਾਂ, ਚੱਲੀ ਜਾਂਦੇ ਹਾਂ। ਬਸ ਤੁਹਾਡੇ ਵਰਗਿਆਂ ਨੂੰ ਦੇਖ ਕੇ ਵੀ ਜਿਵੇਂ ਉਹ ਬਾਈ ਵੀ ਅੱਜ ਕਿੰਨਾ ਗਰੀਬੀ 'ਚੋਂ ਉੱਠ ਕੇ ਕਿੱਥੇ ਤੱਕ ਵਗ ਗਿਆ, ਵੀ ਆਪਾਂ ਵੀ ਯਾਰ ਆਪਦਾ ਜਿਹੜਾ ਆਪਣਾ ਕਿੱਤਾ ਹੈ, ਆਪਣਾ ਜਿਹੜਾ ਪ੍ਰੋਫੈਸ਼ਨਲ, ਜਿਵੇਂ ਹੁਣ ਸਾਡਾ ਮੱਝਾਂ ਦਾ ਕਿੱਤਾ, ਦੁੱਧ ਦਾ ਕਿੱਤਾ ਹੈ, ਤੁਹਾਡਾ ਗਾਇਕੀ ਦਾ ਕਿੱਤਾ ਹੈ, ਵੀ ਉਸ ਕਿੱਤੇ ਦੇ ਵਾਂਗਰ ਬਸ ਪਏ ਰਹੋ, ਪਏ ਰਹੋ, ਲੱਗੇ ਰਹੋ, ਕਦੇ ਚੜ੍ਹ ਗਏ ਕਦੇ ਉਤਰ ਗਏ, ਪੈਸਾ ਚੜ੍ਹੀ ਉਤਰੀ ਜਾਂਦਾ। ਇੱਕ ਨਾ ਇੱਕ ਦਿਨ ਐਸਾ ਆਉਂਦਾ ਵੀ ਤੁਹਾਡਾ ਸਾਰਾ ਕੁਛ ਧੋਇਆ ਜਾਂਦਾ। ਬਸ ਬਾਈ ਵਾਂਗੂ ਸੱਚ ਦਾ ਅਤੇ ਸਾਫ਼ ਸੁਥਰਾ ਕੰਮ ਬਹੁਤ ਜ਼ਰੂਰੀ ਹੈ। ਬੇਈਮਾਨੀ ਨਾ ਕਰੋ, ਕਿਸੇ ਦਾ ਦਿਲ ਨਾ ਦੁਖਾਓ। ਹੁਣ ਆਪਾਂ ਅੱਜ ਤੱਕ ਕਿਸੇ ਨਾਲ ਬੇਈਮਾਨਾ ਨਾ ਕਰਿਆ ਨਾ ਕਰੀਏ। ਕਿੰਨੀਆਂ ਮੱਝਾਂ ਵੇਚਤੀਆਂ, ਕਹਿ ਕੇ ਦਿੰਦੇ ਹਾਂ ਅਗਲੇ ਨੂੰ ਵੀ ਜੋ ਵੀ ਕੁਛ ਹੈ ਤੇਰੇ ਸਾਹਮਣੇ ਆ ਬਾਈ, ਮੇਰੇ ਕਨੀਓ ਕੋਈ ਇੱਕ ਰੁਪਈਏ ਦੀ ਵੀ ਕਮੀ ਨਿਕਲ ਗਈ ਤਾਂ ਆਪਾਂ ਦੇਣਦਾਰ ਹੋਵਾਂਗੇ। ਅਤੇ ਕੋਈ ਪਿੱਛਾ ਲਿਕੜ ਜੇ, ਕੋਈ ਥਣ ਖਰਾਬ ਲਿਕੜ ਜਾਣਾ, ਦੇਖੋ ਦੁੱਧ ਘੱਟ ਵੱਧ ਉਹ ਤੁਹਾਡੇ ਕਰਮਾਂ ਦਾ, ਇਹਦੇ ਵਿੱਚ ਕੋਈ ਕੰਪਿਊਟਰ ਨਹੀਂ ਲੱਗਿਆ ਹੁੰਦਾ। ਬਾਕੀ ਬਾਈ ਗੁਲਾਬ ਨੂੰ ਮੇਰਾ ਦਿਲੋਂ ਲਵ you ਆ ਬਾਈ। ਮੈਂ ਬਸ ਇੱਕ ਇਕੱਲਾ ਇੱਕ ਤੂੰ ਕਲਾਕਾਰ ਹੈ ਬਾਈ ਗੁਲਾਬ ਸਿੱਧੂ, ਤੁਸੀਂ ਹੋ ਇੱਕ ਕਲਾਕਾਰ ਜਿਨ੍ਹਾਂ ਨੂੰ ਆਪਾਂ ਸੁਣਦੇ ਹਾਂ ਅਤੇ ਜਿਹਨੂੰ ਆਪਾਂ ਪਿਆਰ ਕਰਦੇ ਨੇ। ਗਾਉਣ ਵਾਲੇ ਤਾਂ ਦੁਨੀਆ ਹੈ ਤੁਹਾਡੇ ਸਾਹਮਣੇ, ਅੰਤਾਂ ਦੇ ਗਾਉ ਗਾਇਕ ਗਾਉਂਦੇ ਨੇ। ਤਾਂ ਜਿਨ੍ਹਾਂ ਨੂੰ ਮੇਰੀ ਪੂਰੀ ਫੈਮਿਲੀ, ਮੇਰੇ ਬੱਚੇ ਵੀ ਸਾਰੇ ਤੈਨੂੰ ਬਾਈ ਇੱਕ ਪਿਆਰ ਕਰਦੇ ਨੇ, ਹੋਰ ਕਿਸੇ ਨੂੰ ਨਹੀਂ। ਤਾਂ ਲਵ you ਹੈ ਤੈਨੂੰ ਬਾਈ ਦਿਲੋਂ, ਜ਼ਰੂਰ ਤੈਨੂੰ ਰੱਬ ਉਮਰਾਂ ਲਾਵੇ, ਬਹੁਤ ਤੈਨੂੰ ਰੱਬ ਤਰੱਕੀ ਬਖਸ਼ੇ। ਧੰਨਵਾਦ ਹੈ ਬਾਈ, ਲਵ you ਹੈ। ਵੀਡੀਓ ਬਾਈ ਗੁਲਾਬ ਸਿੱਧੂ ਤੱਕ ਜ਼ਰੂਰ ਪਹੁੰਚਾ ਦਿਓ, ਬਾਕੀ ਤਾਂ ਪਹੁੰਚ ਜੂ ਬਾਈ ਤੱਕ, ਕੋਈ ਚੱਕਰ ਨਹੀਂ। ਲਵ you ਵੱਡੇ।